ਇਹ ਵੀ ਕਹਿੰਦਾ ਅਸੀਂ ਵੀ ਕਿਹਾ ਕਮਾਇਆ ਤਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ? ਅੱਛਾ ਚਲੋ, ਹਾਂਜੀ, ਕੀ ਹਾਲ ਹੈ ਜੀ? ਠੀਕ ਹੋ?
ਦੱਬ ਕੇ ਬੋਲੋ ਸੰਗ ਕੇ। ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਮੀਤ ਬਾਈ ਤੇਰੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਮੀਤ ਬਾਈ ਤੇਰੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਮੀਤ ਬਾਈ ਤੇਰੀ ਬੱਲੇ ਬੱਲੇ,
ਸਾਰੇ ਥੱਲੇ ਥੱਲੇ।
ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ। ਮੀਤ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੀਤ ਬਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੀਤ ਬਾਈ ਤੇਰੀ ਸੋਚ ਤੇ।
ਹਰਿੰਦਰ ਜੀ, ਐਕਸ਼ਨ ਸਾਹਿਬ, ਬੜਾ ਘੇਰਾ ਖੋਲੋ ਬਾਈ, ਘੇਰਾ ਖੋਲੋ ਸਰਪੰਚ ਸਾਹਿਬ।
ਐਕਸ਼ਨ ਸਾਹਿਬ ਲਵੇ ਹੋ ਲਓ, ਕੋਈ ਨਾ ਆਪਣੇ ਮੈਂ
ਚਲੋ ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਬਾਈ
ਇਹਨਾਂ ਦਾ ਬਹੁਤ ਵੱਡਾ।
ਨਾ ਜੀ, ਬਹੁਤ ਵਧੀਆ ਸੇਵਾ ਪਰਲੀ ਸਾਈਡ ਹੋ, ਬਹੁਤ ਸਾਲ ਹੋ ਗਏ।
ਬਿਲਕੁਲ ਜੀ, ਬਿਲਕੁਲ।
ਸੋਨੀ ਵੀਰੇ, ਇੱਥੇ ਉਰੇ ਆ ਜਾਓ। ਪਿੱਛੇ ਵੀਰੇ।
ਵਾਹ ਜੀ ਵਾਹ, ਲਓ ਜੀ ਭਰਾਵੋ, ਉਦਘਾਟਨ ਹੋ ਚੁੱਕਿਆ ਜੀ।
ਕਰੋ ਬਾਈ, ਹੋ ਜਾ ਨੇੜੇ। ਲੈ ਜਾ ਪਲੇਟ ਲੈ ਜਾ, ਤੁਸੀਂ ਲੈ ਜਾਓ।
ਮਾੜਾ ਇੱਥੋਂ ਚੌੜੇ ਜੇ ਹੋ ਜਾਓ ਬਾਈ। ਲਓ ਵੀ ਮੁੰਡਿਆਂ ਨੇ ਪਟਾਕੇ ਚਲਾਤੇ ਭਰਾਵੋ, ਇਹ ਹੁੰਦਾ ਜਸ਼ਨ।
ਤੇਰੀ ਸੋਚ ਤੇ।
ਤੇ ਬਾਈ ਜੀ ਜਸ਼ਨ ਮਨਾਓ।
ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ। ਮੀਤ ਬਾਈ ਤੇਰੀ ਸੋਚ ਤੇ।
ਗੁਰਵਿੰਦਰ ਆ ਹੋ ਗਈ ਫੋਟੋ ਹੈਂ, ਦੇਖ ਲਾ, ਨਹੀਂ ਆਪਾਂ ਦੁਬਾਰਾ ਕਰਾਵਾਂਗੇ।
ਤਾਂ ਜ਼ਰੂਰੀ ਹੈ। ਮਾੜੀ ਸਾਈਡ ਦੇ ਦਿਓ। ਮੂਹਰੇ ਹੋ ਜਾ, ਮੂਹਰੇ ਹੋ ਜਾ, ਮੂਹਰੇ ਹੋ ਜਾ। ਇਹਨਾਂ ਨੂੰ ਮੂਹਰੇ ਹੋ ਜਾਂਦੇ ਮਾੜਾ ਜਿਹਾ।
ਸੇਵਾ ਕਰਦਾ
ਆ ਲੈ ਜਾ ਉੱਥੇ।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਤੇ ਜਿਹੜਾ ਸਾਡੇ ਪਿੰਡਾਂ ਨੂੰ ਬਾਈ ਜਿਹੜਾ ਅੱਜ ਤੱਕ ਕਿਤੇ ਪਾਣੀ ਨਹੀਂ ਦੀ ਪਹੁੰਚਿਆ ਹਨਾ, ਤੁਹਾਡੀ ਸੋਚ ਦੇ ਸਦਕਾ। ਤੇ ਕੀ ਕਹਿਣਾ ਚਾਹੋਗੇ ਬਾਈ, ਕਿੰਨੀ ਕੁ ਖੁਸ਼ੀ ਹੁੰਦੀ ਹੈ ਅੱਜ?
ਪਹਿਲਾਂ ਧੰਨਵਾਦ ਜੀ ਲੋਕਾਂ ਦਾ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ ਵੀ ਇਹ ਕੰਮ ਕਰਨ ਜੋਗੇ ਹੋਇਆਂਗੇ। ਤੇ ਬਾਕੀ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਇਹ ਕਹਿ ਲਓ ਤਰਜੀਹ ਸੀ ਕਿ ਹਰ ਖੇਤ ਤੱਕ ਜਿਹੜਾ ਪਾਣੀ ਜਿਹੜਾ ਉਹ ਲੈ ਕੇ ਜਾਣਾ।
ਉੱਥੋਂ ਹੀ ਉਹ
ਤੇ ਬਾਕੀ ਕਿਉਂਕਿ ਮੈਂ ਆਪ ਇਹਨਾਂ ਪਿੰਡਾਂ 'ਚ ਵੱਡਾ ਹੋਇਆ, ਇਹਨਾਂ ਲੋਕਾਂ ਨੇ ਬਹੁਤ ਮੈਨੂੰ ਪਿਆਰ ਹਰ ਵਾਰ ਜਿਹੜਾ ਬਰਨਾਲੇ ਦੇ ਲੋਕਾਂ ਨੇ ਜਿਹੜਾ ਉਹ ਦਿੱਤਾ। ਤਾਂ ਮੈਂ ਇਹ ਕਹਿ ਲਓ ਵੀ ਚੋਣਾਂ ਤੋਂ ਪਹਿਲਾਂ ਹੀ ਐਤਕੀ ਵਾਅਦੇ ਕੀਤੇ ਸੀਗੇ ਆ ਪਿੰਡਾਂ ਦੇ ਲੋਕਾਂ ਦੇ ਨਾਲ ਕਿ ਜਿਹੜੀ ਆ ਹਰੀਗੜ੍ਹ ਵਾਲੀ ਨਹਿਰ ਹੈ, ਇਹਦੇ ਵੱਲ ਕਹਿ ਲਓ ਵੀ ਸਾਡੇ ਲੰਘਦੀ ਪਿੰਡਾਂ ਵਿੱਚ ਦੀ ਸੀ, ਪਰ ਝਾਕਣ ਵੀ ਨਹੀਂ ਦਿੰਦੇ ਵੀ ਭਾਈ ਇਹਦੇ ਚੋਂ ਸਿੱਧਾ ਤੁਸੀਂ ਪਾਣੀ ਨਹੀਂ ਲੈ ਸਕਦੇ।
ਬਿਲਕੁਲ ਬਿਲਕੁਲ ਜੀ, ਹਾਂਜੀ, ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ, ਹਾਂਜੀ
ਸੋ ਪਹਿਲਾਂ ਭੂਰਿਆਂ ਨੂੰ ਸਿੱਧਾ ਮੋਗਾ ਲਵਾਇਆ ਪਿਛਲੇ ਸਾਲ, ਜਦੋਂ ਮੈਂ ਭੂਰੇ ਵੀ ਕਹਿ ਕੇ ਆਇਆ ਸੀ ਵੀ ਜੇ ਸਾਡੀ ਸਰਕਾਰ ਬਣ ਗਈ, ਜੇ ਤੁਹਾਡੇ ਪਿੰਡ ਮੋਗਾ ਲੱਗਿਆ ਮੈਂ ਤੁਹਾਡੇ ਪਿੰਡ ਨਹੀਂ ਆਉਂਦਾ ਦੁਬਾਰਾ।
ਹਾਂਜੀ,
ਤੇ ਮੈਂ ਮੋਗਾ ਲਵਾ ਗਿਆ ਸੀ।
ਸਹੀ ਗੱਲ ਹੈ ਜੀ, ਵਾਹ ਜੀ ਵਾਹ,
ਫਿਰ ਭਾਈਆ ਸਾਡੇ ਜਦੋਂ ਭੂਰੇ ਲੱਗ ਗਿਆ, ਹਰੀਗੜ੍ਹ ਵਾਲੇ ਆ ਸਰਪੰਚ ਹਰਦੀਪ ਵਰਗੇ, ਇਕਬਾਲ ਵਰਗੇ ਮੁੰਡੇ ਕਹਿੰਦੇ ਸੀ ਸਾਡੇ ਵੀ ਹੁਣ ਪਿੰਡ ਸਿੱਧਾ ਮੋਗਾ ਲਾਓ।
ਹਾਂਜੀ, ਬਿਲਕੁਲ, ਨਹੀਂ ਸਹੀ ਗੱਲ ਹੈ ਜੀ,
ਸੋ ਇਹਨਾਂ ਨੇ ਬੜੀ ਭੱਜ ਨੱਠ ਕੀਤੀ, ਪੈਰਵਾਈ ਸਾਰੀ ਟੀਮ ਨੇ ਜਿਹੜੀ ਇਹ ਕੀਤੀ ਤੇ ਸਾਰਿਆਂ ਦੀ ਮਦਦ ਦੇ ਨਾਲ ਅੱਜ ਸਿੱਧਾ ਮੋਗਾ ਨਹਿਰ ਚੋਂ ਲੱਗਿਆ ਤੇ ਇਹਦੇ ਚ ਤਕਰੀਬਨ 474 ਏਕੜ ਨੂੰ ਲੱਗਿਆ ਤੇ 200 ਏਕੜ ਉਹ ਹੈ ਜਿਹਨੂੰ ਕਦੇ ਨਹਿਰੀ ਪਾਣੀ ਮਿਲਿਆ ਹੀ ਨਹੀਂ, ਤੇ ਬਾਕੀ ਵੀ ਜਿਹੜੇ ਉਹਨਾਂ ਦੇ ਦੂਜੇ ਪਾਸਿਓਂ ਆਉਂਦਾ ਸੀ ਤੇ ਆ ਸਿੱਧਾ ਇਹਦੇ ਚੋਂ ਨਹੀਂ ਸੀ ਮਿਲਦਾ।
ਬਿਲਕੁਲ ਜੀ ਬਿਲਕੁਲ ਜੀ। ਇੱਥੋਂ ਠੀਕ ਹੈ ਜੀ, ਠੀਕ ਹੈ ਜੀ,
ਪਰ ਹੁਣ ਇਹਦਾ ਕਿਉਂਕਿ ਜਦੋਂ ਸਿੱਧਾ ਵੱਡੀ ਨਹਿਰ ਚੋਂ ਲੱਗਿਆ, ਇਹਦਾ ਇੰਨਾ ਪ੍ਰੈਸ਼ਰ
ਬਿਲਕੁਲ ਜੀ,
ਉਹ ਗੌਰ ਨਾਲ ਆਇਓ।
ਹੋਣਾ, ਮੈਨੂੰ ਲੱਗਦਾ ਵੀ ਮੋਟਰਾਂ ਦਾ ਚਾਹੇ ਜਿਹੜੇ ਆ ਉਹ ਜ਼ਿਮੀਂਦਾਰ ਪਟਾ ਦੇਣ, ਲੋੜ ਹੀ ਨਹੀਂ ਪੈਣੀ।
ਬਸ ਸਹੀ ਗੱਲ ਹੈ ਜੀ। ਮੈਂ ਪਹਿਲਾਂ ਹੀ ਇਹ ਗੱਲ ਕਰਕੇ ਹਟਿਆ, ਮੈਂ ਹੁਣ ਤਾਂ ਲਾਈਟ ਕਣੀ ਝਾਕਣ ਦੀ ਲੋੜ ਹੀ ਨਹੀਂ ਹੈਗੀ। ਬਿਲਕੁਲ ਜੀ, ਨਹੀਂ ਸਹੀ ਗੱਲ ਹੈ,
ਵੀ ਚਲੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਤੇ ਨਹਿਰੀ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਬਿਲਕੁਲ
ਬਾਕੀ ਸਾਰੀ ਟੀਮ ਜਿਹੜੀ ਨੇ ਹਰੀਗੜ੍ਹ ਦੀ ਨੇ, ਸਰਪੰਚ ਸਾਹਿਬ ਨੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ।
ਬਿਲਕੁਲ ਜੀ, ਧੰਨਵਾਦ ਜੀ ਬਹੁਤ ਬਹੁਤ। ਤੇ ਨਾਲ ਹੀ ਜੀ ਸਾਡੇ ਪਿੰਡ ਦਾ ਸਰਪੰਚ ਆ ਬਾਈ ਹਰਦੀਪ ਸਿੰਘ ਹਰੀਗੜ੍ਹ। ਤੇ ਤੁਸੀਂ ਦੇਖੋ ਜੀ ਸਰਬਸੰਮਤੀ ਦੇ ਨਾਲ ਇਹਨਾਂ ਨੂੰ ਸਰਪੰਚ ਚੁਣਿਆ। ਨੌਜਵਾਨ ਮੁੰਡੇ ਦੀ ਵਧੀਆ ਸੋਚ ਬਾਈ ਤੁਹਾਡੇ ਵਾਂਗੂ ਹਨਾ, ਜਿਵੇਂ ਤੁਸੀਂ ਨਿਰਪੱਖ ਸੇਵਾ ਕਰਦੇ ਹੋਗੇ ਤੇ ਐਂ ਇਹਦੀ ਸੋਚ ਦੀ ਕਿ ਬਿਨਾਂ ਕਿਸੇ ਭੇਦਭਾਵ ਤੋਂ ਹਰੇਕ ਦਾ ਕੰਮ ਕਰਾਉਣਾ ਬਾਈ, ਆਪਦਾ ਕੰਮ ਛੱਡ ਕੇ ਤੁਰੇ ਫਿਰਦਾ, ਲੋਕਾਂ ਦੇ ਕੰਮ ਕਰਨੇ ਆ।
ਨਹੀਂ, ਬਹੁਤ ਬਹੁਤ ਮਿਹਨਤੀ ਹੈ ਹਰਦੀਪ, ਸਾਰੀ ਟੀਮ ਇਹਨਾਂ ਦੀ
ਬਿਲਕੁਲ ਜੀ ਬਿਲਕੁਲ ਜੀ, ਇਹ ਹੋ ਗਿਆ ਬਾਈ ਕਵਾਲਜੀਤ।
ਕੰਮ ਕਰਾਉਣ ਲਈ ਵੀ ਤੇ ਵੋਟਾਂ ਵੇਲੇ ਵੀ ਬਹੁਤ ਮਿਹਨਤ ਕਰਦੇ ਆ।
ਬਿਲਕੁਲ ਜੀ, ਨਹੀਂ ਨਹੀਂ ਬਿਲਕੁਲ ਜੀ ਬਿਲਕੁਲ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਧੰਨਵਾਦ।
ਪਿੱਛੇ ਦੇਖ ਕੇ, ਪਿੱਛੇ ਦੇਖ।
ਆਇਆ ਬਾਈ, ਆਇਆ ਤੂੰ ਕਰਨਾ।
ਇੱਥੇ ਵੀ ਬਣਾ, ਇੱਥੇ ਵੀ ਚਲਾਉਂਗੇ?
ਹਾਂਜੀ ਹਾਂਜੀ।
ਹਾਂ ਬਾਈ, ਅੱਜ ਤਾਂ ਵਿਆਹ ਦਾ ਮਾਹੌਲ ਆ।
ਦੇਖੀ ਦੇਖੀ ਦੇਖੀ।
ਮੈਂ ਆਵਾਂ ਫਿਰ? ਇੱਟਾਂ ਧਰਾਣਾ ਦੋ ਮਿੰਟ। ਅੱਛਾ,
ਸਾਈਡ ਤੇ ਕਰ ਆਏਗਾ, ਕੋਈ ਨਾ ਚੱਲੂ।
ਚਲਾ ਦੇ, ਚਲਾ ਦੇ, ਚਲਾ ਦੇ ਬਾਈ।
ਆਵਾਂ ਫਿਰ? ਹੈ ਮੈਂ ਕਿਹਾ।
ਪਟਾਕੇ ਜਿੰਨੇ ਇਹਨਾਂ ਨੇ ਚਲਾਤੇ।